ਫਗਵਾੜਾ ਦੇ ਨਜ਼ਦੀਕੀ ਉੱਚਾ ਪਿੰਡ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਪਿੰਡ ਦੇ ਹੀ ਕੁਝ ਵਿਅਕਤੀਆਂ ਉੱਪਰ ਹੋਰਨਾਂ ਵਿਅਕਤੀਆਂ ਨਾਲ ਮਿਲ ਕੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਜ਼ਿਕਰਯੋਗ ਹੈ ਕਿ ਇਸ ਝਗੜੇ ਵਿੱਚ ਤਿੰਨ ਵਿਅਕਤੀ ਜ਼ਖਮੀ ਹੋਏ ਨੇ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਵਰਿੰਦਰ ਸਿੰਘ ਨੇ ਦੱਸਿਆ ਕਿ ਦੂਸਰੀ ਧਿਰ ਦੇ ਵਿਅਕਤੀਆਂ ਨੇ ਕੁਝ ਹੋਰ ਵਿਅਕਤੀਆਂ ਨਾਲ ਮਿਲ ਕੇ ਤੇਜ਼ਧਾਰ ਹਥਿਆਰਾਂ ਨਾਲ ਉਨ੍ਹਾਂ ਤੇ ਜਾਨਲੇਵਾ ਹਮਲਾ ਕੀਤਾ ਹੈ। ਉਨ੍ਹਾਂ ਦੱਸਿਆ ਕਿ ਪਹਿਲਾਂ ਵੀ ਪਿੰਡ ਦੇ ਹੀ ਇਨ੍ਹਾਂ ਵਿਅਕਤੀਆਂ ਨੇ ਉਸ ਦੇ ਤਾਏ ਤੇ ਵੀ ਹਮਲਾ ਕੀਤਾ ਸੀ ਤੇ ਇਸੇ ਹੀ ਰੰਜਿਸ਼ ਦੇ ਤਹਿਤ ਮੁੜ ਤੋਂ ਇਹ ਹਮਲਾ ਕੀਤਾ ਗਿਆ ਹੈ। ਉਧਰ ਜਿੰਮੀ ਨੇ ਦੱਸਿਆ ਕਿ ਉਹ ਜਦੋਂ ਰੋਟੀ ਖਾ ਰਹੇ ਸਨ ਤਾਂ ਪਿੱਛੋਂ ਆ ਕੇ ਇਹਨਾਂ ਵਿਅਕਤੀਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ।
ਮਾਮਲਾ ਸਰ, ਸਾਡੇ ਤੇ ਪਹਿਲਾਂ ਦਰਖਾਸਤ ਦਿੱਤੀ ਸੀ ਪਿੰਡ ਦੇ ਨਾ ਪੰਚਾਇਤੀ ਬੰਦੇ ਆ, ਤੇ ਦਰਖਾਸਤ ਦਿੱਤੀ ਸੀ ਵੀ ਬਾਪੂ ਸਾਡੇ ਦੇ ਪਹਿਲਾਂ ਤੇ ਗਾਲਾਂ ਕੱਢਦੇ ਸੀ ਸਾਡੇ ਬਾਪੂ ਨੂੰ, ਤੇ ਇੱਦਾਂ ਵੀ ਜਾਣੀ ਕਿ ਸਾਨੂੰ ਥਾਣੇ ਸੱਦਿਆ। ਕੱਲ੍ਹ ਭਾਜੀ ਟਾਈਮ ਦਿੱਤਾ ਸੀ ਤੇ ਟਾਈਮ ਦਿੱਤਾ ਸੀ ਤਾਂ ਕੱਲ੍ਹ ਆਏ ਨਹੀਂ 5 ਵਜੇ। ਫਿਰ ਜਦੋਂ ਅਸੀਂ ਕੰਮ ਕਰਦੇ ਖੂਹ ਤੇ ਆਪਣੇ ਤੇ, ਜਦੋਂ ਕੰਮ ਕਰਦੇ ਤਾਂ ਇਹ ਭਾਜੀ ਨਾ ਸਾਨੂੰ ਗਾਲਾਂ ਕੱਢ ਕੇ, ਅਣਪਛਾਤੇ ਬੰਦੇ ਸੀ ਭਾਜੀ ਇਹਨਾਂ ਦੇ ਕੋਲ, ਤੇ ਸਿੱਧੇ ਬਾਪੂ ਕੋਲ ਸਾਡੇ ਕਿਰਪਾਨਾਂ ਲੱਗ ਪਏ ਮਾਰਨ ਸਿੱਧੀਆਂ। ਇਹਨਾਂ ਦਾ ਘਰ ਵੀ ਭਾਜੀ ਸਾਡੇ ਤੋਂ, ਆਪਣੇ ਜ਼ਮੀਨ ਇਹਨਾਂ ਦੀ ਵੀ ਪਿਛਲੇ ਬੰਨੇ ਆ, ਸਾਡੀ ਜ਼ਮੀਨ ਮੂਹਰਲੇ ਬੰਨੇ ਆ, ਤੇ ਹਵੇਲੀ ਇਹਨਾਂ ਦੀ। ਤੇ ਕਾਰਨ ਭਾਜੀ ਲੜਾਈ ਦਾ ਇਹ ਆ, ਇਹ ਜਿੱਦਾਂ ਪੰਚਾਇਤੀ ਆ ਪਿੰਡ ਦੇ ਬੰਦੇ, ਹੁਣ ਸਾਡੇ ਨਾਲ ਇੱਦਾਂ ਆ ਵੀ ਜਿਹੜੀ ਦੂਜੀ ਪਾਰਟੀ ਆ, ਵਿਰੋਧੀ ਧਿਰ ਆ, ਉਹ ਸਾਡੇ ਨਾਲ ਭਾਜੀ ਕਰਦੀ ਆ ਨਜਾਇਜ਼ ਜਾਇਜ਼ਤੀ, ਠੀਕ ਹੈ ਜੀ।
ਲੜਾਈ ਦਾ ਕਾਰਨ ਕੀ ਹੈ ਸਾਰਾ ਜੀ?
ਇਹ ਇਕੱਠੇ ਹੋ ਕੇ ਸਾਨੂੰ ਭਾਜੀ ਨਜਾਇਜ਼ ਭਾਜੀ ਤੰਗ ਕਰਦੇ ਆ, ਠੀਕ ਹੈ। ਫੇਰ ਨਹੀਂ ਜਦੋਂ ਭਾਜੀ ਕਿਰਪਾਨਾਂ ਮਾਰੀਆਂ, ਫੇਰ ਮੇਰੇ ਬਾਪੂ ਦੇ ਕਹਿੰਦੇ ਗੋਲੀ ਮਾਰੋ, ਠੀਕ ਹੈ ਜੀ, ਗੋਲੀ ਮਾਰੋ।
ਬਾਪੂ ਦਾ ਨਾਂ ਕੀ ਹੈ ਜੀ?
ਜੀਤ ਸਿੰਘ ਭਾਜੀ। ਤੇ ਇਹ ਕਹਿੰਦੇ ਗੋਲੀ ਮਾਰੋ, ਇਹ ਨਾ ਕੋਈ ਚੱਲਿਆ ਨਹੀਂ ਭਾਜੀ, ਅਸੀਂ ਇੱਟਾਂ ਮਾਰੀਆਂ, ਇੱਟਾਂ ਮਾਰ ਕੇ ਉਹ ਬੰਦੇ ਨੂੰ ਸੱਟ ਲਿਆ ਭਾਜੀ ਟਰੈਕਟਰ ਦਾ ਜੀ।
ਪਿਸਟਲ ਵਗੈਰਾ ਉਹਦੇ ਕੋਲ ਬਰਾਮਦ ਹੋਇਆ?
ਹਾਂਜੀ, ਉਹਨਾਂ ਕੋਲ ਸੀਗੇ। ਹਾਂਜੀ, ਨਹੀਂ ਬਰਾਮਦ ਨਹੀਂ ਭਾਜੀ, ਉਹ ਤੋਂ ਚੱਕ ਲਿਆ ਸੀ, ਦੌੜ ਗਿਆ ਸੀ ਚੱਕ ਕੇ, ਅਸੀਂ ਆਪਣੀ ਜਾਨ ਬਚਾਈ ਭਾਜੀ ਉੱਤੋਂ।
ਉਧਰ ਸਿਵਲ ਹਸਪਤਾਲ ਜਲੰਧਰ ਵਿਖੇ ਦਾਖਲ ਦੂਸਰੀ ਧਿਰ ਦੇ ਸੁੱਚਾ ਰਾਮ ਨੇ ਦੱਸਿਆ ਕਿ ਪਹਿਲੀ ਧਿਰ ਨੇ ਇਹ ਹਮਲਾ ਪੁਰਾਣੀ ਰੰਜਿਸ਼ ਦੇ ਚੱਲਦਿਆਂ ਕੀਤਾ ਹੈ। ਉਨ੍ਹਾਂ ਦੱਸਿਆ ਕਿ ਇਸ ਬਾਬਤ ਉਨ੍ਹਾਂ ਨੇ ਪਿੰਡ ਦੇ ਸਰਪੰਚ ਅਤੇ ਸਥਾਨਕ ਪੁਲਿਸ ਨੂੰ ਵੀ ਜਾਣਕਾਰੀ ਦਿੱਤੀ ਹੈ, ਪਰ ਕੋਈ ਵੀ ਕਾਰਵਾਈ ਨਹੀਂ ਹੋਈ। ਉਨ੍ਹਾਂ ਕਿਹਾ ਕਿ ਹਮਲਾਵਰਾਂ ਕੋਲੋਂ ਪਿਸਤੌਲ ਵੀ ਸਨ, ਜੋ ਕਿ ਪੁਲਿਸ ਨੇ ਖੁਦ ਆ ਕੇ ਮੌਕੇ ਤੋਂ ਬਰਾਮਦ ਕੀਤਾ ਹੈ। ਇਸ ਦੌਰਾਨ ਜ਼ਖਮੀ ਹੋਏ ਗੁਰਪ੍ਰੀਤ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਝਗੜੇ ਬਾਰੇ ਪਤਾ ਲੱਗਾ ਤਾਂ ਉਹ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਉਹਨਾਂ ਤੇ ਵੀ ਜਾਨਲੇਵਾ ਹਮਲਾ ਕਰ ਦਿੱਤਾ।
ਗਏ ਜੀ, ਮੈਂ ਤਾਂ ਭਤੀਜਿਆਂ ਦੇ ਦੋਵਾਂ ਨੇ ਦਾਤ ਮਾਰੇ ਜੀ, ਅਣਪਛਾਤੇ ਬੰਦੇ ਸੀ, ਦੋ ਕੁ ਪਿੰਡ ਦੇ ਸੀਗੇ। ਤਾਂ ਅਸੀਂ ਦੇਖਣ ਗਏ ਤਾਂ ਮੈਨੂੰ ਵੀ ਫੜ ਕੇ ਉਹਨੇ ਮੇਰੇ ਵੀ ਕਿਰਪਾਨਾਂ ਕਿਰਪੂਨਾਂ ਸਿਰ 'ਚ ਮਾਰੀਆਂ, ਦਾਤ ਦੂਤ ਵੀ, ਰਿਵਾਲਵਰ ਵੀ ਸੀ, ਅਸਲਾ ਵੀ ਸੀ ਉਹਨਾਂ ਕੋਲ। ਤੇ ਪਿੰਡ ਦੇ ਦੋ ਬੰਦੇ ਪਿੰਡ ਦੇ ਸੀ, ਬਾਕੀ ਲਾਂਭੇ ਬਹੁਤ ਸੀਗੇ। ਤੇ ਮੈਨੂੰ ਘੜੀਸ ਕੇ ਉਹਨੇ ਕੁੱਟਿਆ, ਮੇਰੇ ਵੀ ਇੱਥੇ ਦਾਤ ਮਾਰੇ, ਕਿਰਪਾਨਾਂ ਮਾਰੀਆਂ ਸਿਰ ਦੇ ਵਿੱਚ।
ਕਿੰਨੇ ਵਿਅਕਤੀਆਂ ਨੇ ਤੁਹਾਡੇ ਉੱਪਰ ਹਮਲਾ ਕੀਤਾ?
ਹੈਗੇ ਸੀ 10 ਕੁ ਜਣੇ।
10 ਬੰਦੇ?
10 15, ਬਾਕੀ ਤਾਂ ਮੈਨੂੰ ਦਿਸੇ ਨਹੀਂ, ਮੈਨੂੰ ਤਾਂ ਮੁੜ ਕੇ ਦਿਸਿਆ ਕੁਛ ਨਹੀਂ।
ਤੁਹਾਡੇ ਭਤੀਜੇ ਦਾ ਨਾਂ ਕੀ ਆ?
ਉਹਨਾਂ ਨਾਲ ਗੌਰਵ ਆ।
ਗੌਰਵ?
ਹਾਂਜੀ।
ਤੇ ਦੂਜੇ ਦਾ?
ਪ੍ਰਭਜੋਤ ਆ।
ਪ੍ਰਭਜੋਤ। ਕਿੱਥੇ ਦੇ ਰਹਿਣ ਵਾਲੇ ਹੋ?
ਕਿਹੜੇ ਜੀ? ਉਹ ਉੱਚਾ ਪਿੰਡ ਦੇ ਭਤੀਜੇ ਮੇਰੇ ਜੀ।
ਤੇ ਲੜਾਈ ਦਾ ਕਾਰਨ ਕੀ ਆ ਮੇਨ?
ਪਤਾ ਨਹੀਂ ਜੀ ਕੀ ਖਾਦਾ ਪੀਤਾ, ਨਸ਼ਾ ਪੱਤਾ, ਬਸ ਲੱਗ ਪਿਆ ਸਾਨੂੰ ਤਾਂ ਮਾਰਨ ਲੱਗ ਪਿਆ।
ਨਸ਼ਾ ਪੱਤਾ ਤਾਂ ਚਲੋ ਕੀਤਾ ਹੋਊਗਾ, ਮਤਲਬ ਕਿ ਲੜਾਈ ਦਾ ਕੋਈ ਕਾਰਨ ਤਾਂ ਹੋਊਗਾ, ਕੋਈ ਜ਼ਮੀਨੀ ਜਾਇਦਾਦ?
ਕੋਈ ਜ਼ਮੀਨੀ ਜਾਇਦਾਦ ਨਹੀਂ ਜੀ।
ਹਾਂਜੀ।
ਕੋਈ ਜ਼ਮੀਨੀ ਜਾਇਦਾਦ ਨਹੀਂ, ਪਤਾ ਨਹੀਂ ਉਦਾਂ ਹੀ ਬਦਮਾਸ਼ ਬਣੇ।
ਕਾਰਨ ਕੀ ਹੈ ਫਿਰ ਤੁਹਾਡੇ ਉੱਪਰ ਵਾਰ ਕਿਉਂ ਕੀਤਾ ਉਹਨਾਂ ਨੇ?
ਪਤਾ ਨਹੀਂ ਕੀ ਗੱਲ, ਮੂੰਹ ਬੰਨੇ ਸੀ ਉਹਨਾਂ ਨੇ ਬੰਦਿਆਂ ਨੇ, ਤਾਂ ਦੋ ਉਹ ਪੈਸੇ ਗਏ, ਉਹਨਾਂ ਦਾ ਪਤਾ ਪਿੰਡ ਦਿਆਂ ਦਾ ਤਾਂ, ਬਾਕੀ ਜਿਹੜੇ ਬਦਮਾਸ਼ ਆਏ ਸੀ ਕਿਰਪਾਨਾਂ ਚੱਕੀ ਫਿਰਦੇ, ਉਹਨਾਂ ਨੇ ਮੂੰਹ ਬੰਨਿਆ ਸੀ।